ਸਤਿ ਸ੍ਰੀ ਅਕਾਲ ਤੇ ਤੁਹਾਡੇ ਦਰਸ਼ਕਾਂ ਨੂੰ ਵੀ ਬਹੁਤ ਪਿਆਰ ਭਰਿਆ ਸਤਿ ਸ੍ਰੀ ਅਕਾਲ ਜਿੱਦਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਕਈ ਵਾਰੀ ਦੱਸ ਚੁੱਕੇ ਆ ਜਿਹੜੇ ਕਿ ਬਾੜ ਐਤਕੀ ਆਏ ਆ ਕਿੰਦਾਂ ਉਹਦੇ ਵਿੱਚ 2300 ਪਿੰਡ ਇਨਵੋਲਡ ਹੈ 20 ਲੱਖ ਲੋਕ ਅਫੈਕਟ ਹੋਏ ਆ 5 ਲੱਖ ਏਕੜ ਜਗ੍ਹਾ ਮਤਲਬ ਕロップ ਖਰਾਬ ਹੋ ਗਈ ਹੈ ਫਸਲ ਖਰਾਬ ਹੋ ਗਈ ਹੈ ਸਾਡੇ ਕਿਸਾਨ ਭਰਾਵਾਂ ਦੀ 56 ਸਾਡੇ ਪੰਜਾਬੀ ਪੰਜਾਬੀਆਂ ਦੀ ਜਾਨ ਚਲੀ ਗਈ 7 ਲੱਖ ਲੋਕ ਬੇਕਾਰ ਹੋ ਗਏ ਆ 3200 ਸਕੂਲ 19 ਕਾਲਜ ਮਤਲਬ ਕਈ ਸਕੂਲ ਤਾਂ ਬਿਲਕੁਲ ਰਹਿ ਨਹੀਂ ਤੇ ਕਈ ਸਕੂਲ ਬੜੀ ਬੁਰੀ ਤਰ੍ਹਾਂ ਡੈਮੇਜ ਹੋ ਗਏ ਕਾਲਜ ਵੀ 19 ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਏ 1400 ਮੈਡੀਕਲ ਫੈਸਿਲਿਟੀਆਂ ਡੈਮੇਜ ਹੋ ਗਈਆਂ ਉਹਦੇ ਵਿੱਚ ਕਲੀਨਿਕ ਆ ਵੀ ਆ ਗਈਆਂ ਕੋਈ ਸਰਕਾਰੀ ਹਸਪਤਾਲ ਆ ਗਏ ਹੋਰ 8500 ਕਿਲੋਮੀਟਰ ਦੇ ਕਰੀਬ ਸੜਕਾਂ ਖਰਾਬ ਹੋ ਗਈਆਂ ਟੁੱਟ ਗਈਆਂ ਕਈ ਜਗ੍ਹਾ ਰਹੀਆਂ ਨਹੀਂ ਪਰ ਕਈ ਜਗ੍ਹਾ ਬਹੁਤ ਬੁਰਾ ਹਾਲ ਹੈ ਸੜਕਾਂ ਦਾ 2500 ਛੋਟੇ ਵੱਡੇ ਪੁਲ ਵੀ ਖਤਮ ਹੋ ਗਏ ਹੁਣ ਇਹਦੇ ਲਈ ਪੈਸੇ ਜਿਹੜਾ ਕਿ ਪਹਿਲਾ ਐਸਟੀਮੇਟ ਬਣਿਆ ਉਹ ਐਸਟੀਮੇਟ ਵੱਧ ਵੀ ਸਕਦਾ ਹੈ 14000 ਕਰੋੜ ਦਾ ਤੇ ਜਿਹੜਾ 14000 ਕਰੋੜ ਹੈ ਪਿੱਛੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ 1600 ਕਰੋੜ ਦੇ ਕੇ ਗਏ ਕੁਝ ਸਰਕਾਰ ਆਪਣੇ ਬਜਟ ਚੋਂ ਦੇਊਗੀ ਬਾਕੀ ਅਸੀਂ ਇੰਡਸਟਰੀਅਲਿਸਟ ਭਰਾਵਾਂ ਨੂੰ NRI ਨੂੰ ਤੇ ਆਪਣੇ ਪੰਜਾਬੀਆਂ ਨੂੰ ਜਿੱਥੇ ਵੀ ਹੈਗੇ ਉਹ ਪੰਜਾਬ ਚ ਹੈ ਦੇਸ਼ ਦੇ ਦੂਜੇ ਕੋਨਿਆਂ ਚੋਂ ਹੈ ਇਕੱਲੇ ਪੰਜਾਬੀ ਨਹੀਂ ਬਾਕੀ ਵੀ ਸਾਰਿਆਂ ਨੂੰ ਅਸੀਂ ਗੁਜ਼ਾਰਿਸ਼ ਕਰ ਰਹੇ ਹਾਂ ਕਿ ਜਿਹੜਾ ਇਹਨਾਂ ਨੇ ਰੰਗਲਾ ਪੰਜਾਬ ਸੁਸਾਇਟੀ ਮੁੱਖ ਮੰਤਰੀ ਜੀ ਨੇ ਬਣਾਈ ਹੈ ਔਰ ਉਹਦੇ ਵਿੱਚ ਇੱਕ ਰਲੀਫ ਫੰਡ ਦਾ ਅਲੱਗ ਅਕਾਊਂਟ ਬਣਾਇਆ ਉਹਦੇ ਚ ਵੱਧ ਤੋਂ ਵੱਧ ਪੈਸੇ ਕੰਟਰੀਬਿਊਟ ਕਰੋ योगदान ਵੱਧ ਤੋਂ ਵੱਧ ਪਾਓ ਸਾਰਿਆਂ ਨੂੰ ਕਹਿ ਰਹੇ ਹਾਂ ਅਸੀਂ ਇਹ ਜਿਹੜੀ ਸੁਸਾਇਟੀ ਹੈ ਸੀਐਸਆਰ ਚ ਵੀ ਕਵਰਡ ਹੈ ਜਿੱਦੇ ਚ ਇੰਡਸਟਰੀਅਲਿਸਟ ਭਰਾ ਦੇ ਸਕਦੇ ਆਪਣੇ ਸੀਐਸਆਰ ਤੋਂ ਇਨਕਮ ਟੈਕਸ ਤੋਂ ਵੀ ਜਿੰਨੀਆਂ ਐਗਜ਼ੈਂਪਸ਼ਨਾਂ ਮਿਲ ਸਕਦੀਆਂ ਜਦੋਂ ਤੁਸੀਂ ਡੋਨੇਸ਼ਨ ਦਿੰਦੇ ਹੋ ਉਹ ਵੀ ਕਵਰਡ ਹੈ ਅੱਜ ਮੈਂ ਪਿਛਲੇ 2 ਦਿਨ ਚ ਲੁਧਿਆਣਾ ਸੀਗਾ ਮੈਂ ਲੁਧਿਆਣਾ ਦੇ ਇੰਡਸਟਰੀਅਲਿਸਟ ਭਰਾਵਾਂ ਨੂੰ ਰਿਕਵੈਸਟ ਕੀਤੀ ਉਹ ਅੱਜ ਕੋਈ 13 ਇੰਡਸਟਰੀਲਿਸਟ ਆਏ ਸੀ ਔਰ ਮੁੱਖ ਮੰਤਰੀ ਜੀ ਨੂੰ ਆਪਣੇ ਹੱਥੋਂ ਕੰਟਰੀਬਿਊਸ਼ਨ ਦੇ ਕੇ ਗਏ ਔਰ ਕਾਫੀ ਵੱਡੀ ਕੰਟਰੀਬਿਊਸ਼ਨ ਦੇ ਕੇ ਗਏ ਹੈ ਔਰ ਮੈਂ ਇੱਕੋ ਹੀ ਗੁਜ਼ਾਰਿਸ਼ ਕਰਦਾ ਕਿ ਬਾਕੀ ਇੰਡਸਟਰੀਲਿਸਟ ਭਰਾਵਾਂ ਨੂੰ ਵੀ ਮੈਂ ਗੁਜ਼ਾਰਿਸ਼ ਕਰਦਾ ਔਰ ਐਨਆਰਆਈ ਭਰਾਵਾਂ ਨੂੰ ਗੁਜ਼ਾਰਿਸ਼ ਕਰਦਾ ਕਿ ਵੱਧ ਤੋਂ ਵੱਧ ਯੋਗਦਾਨ ਹੁਣ ਹੋਰ ਪਾਓ ਜਿਹੜੇ ਅੱਜ ਡਸ ਲਿਸਟ ਭਰਾ ਦੇ ਕੇ ਗਏ ਆ ਮੈਂ ਉਹਨਾਂ ਦਾ ਤੁਹਾਨੂੰ ਕੁਝ ਨਾਮ ਤੇ ਵੀਰਵਾਦ ਦੱਸਣਾ ਚਾਹੁੰਦਾ ਇੱਕ ਤਾਂ ਮੈਂ ਆਪਣੇ ਮਦਰ ਫਾਦਰ ਦੇ ਨਾਮ ਦੀ ਚੈਰੀਟੇਬਲ ਟਰਸਟ ਬਣਾਈ ਹੋਈ ਹੈ ਜਿਹੜੀ ਕਿ ਤ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ ਉਹਦੇ ਵਿੱਚੋਂ ਮੈਂ 50 ਲੱਖ ਰੁਪਇਆ ਤ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ ਕ੍ਰਿਸ਼ਨਾ ਮੇਰੇ ਮਾਤਾ ਜੀ ਦਾ ਨਾਮ ਸੀ ਪ੍ਰਾਨ ਮੇਰੇ ਫਾਦਰ ਦਾ ਨਾਮ ਸੀ ਉਹਨਾਂ ਦੇ ਨਾਮ ਤੇ ਬਣਾਈ ਹੈ 50 ਲੱਖ ਰੁਪਏ ਉਹਦੇ ਤੋਂ ਮੈਂ ਕੰਟ੍ਰਿਬਿਊਟ ਕੀਤਾ ਪਰਸਨਲੀ ਫਿਰ ਮੋਂਟੇ ਕਾਰਲੋ ਗਰੁੱਪ ਹੈ ਨਾਹਰਲੇ ਕਮਲ ਉਸ ਵੱਲ ਉਹ ਆਏ ਸੀ 1 ਕਰੋੜ ਰੁਪਏ ਉਹ ਦੇ ਕੇ ਗਏ ਹੈਪੀ ਫੋਰਜਿੰਗ ਪਿੱਛੇ ਐਸਏ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ ਪੂਰਨਾ ਨੂੰ ਮੈਂ ਰਿਕੁਐਸਟ ਕੀਤੀ ਉਹਨਾਂ ਦੇ ਡਾਇਰੈਕਟਰ ਮੇਗਾ ਗਰਗਾਈ ਸੀ ਕਰੋੜ ਰੁਪਇਆ ਉਹ ਦੇ ਗਈ ਆ ਉਸ ਤੋਂ ਬਾਅਦ ਸੀਗਲ ਇੰਡੀਆ ਹੈ ਇਹ ਆਪਣੇ ਕਾਫੀ ਰੋਡਸ ਬਣਾਉਂਦੇ ਆ ਲਿਸਟਡ ਕੰਪਨੀ ਹੈ ਲੁਧਿਆਣੇ ਦੇ ਹੀ ਆ ਇਹਨਾਂ ਨੂੰ ਰਿਕੁਐਸਟ ਕੀਤੀ 50 ਲੱਖ ਰੁਪਇਆ ਇਹ ਦੇ ਕੇ ਗਏ ਆ ਟਰਾਈਡੈਂਟ ਗਰੁੱਪ ਆਪਣੇ ਰਜਿੰਦਰ ਗੁਪਤਾ ਜੀ ਦਾ 50 ਲੱਖ ਰੁਪਇਆ ਇਹ ਦੇ ਕੇ ਗਏ ਆ ਇੱਕ ਵਰਤਮਾਨ ਸਪਿਨਿੰਗ ਮਿਲ ਐਸਪੀਓ ਸਵਾਲ ਜੀ 50 ਲੱਖੀ ਇਹਨਾਂ ਨੇ ਕੰਟਰੀਬਿਊਟ ਕੀਤਾ ਪਿਕ ਆਕਟਿਵ ਅਪੈਰਲ ਹੈ ਲੁਧਿਆਣੇ ਦੀ 50 ਲੱਖੀ ਉਹਨਾਂ ਨੇ ਦਿੱਤਾ ਉਹ 15 ਲੱਖ ਦਾ ਚੈੱਕ ਦੇ ਕੇ ਗਏ ਤੇ 35 ਲੱਖ ਦੇ ਅਪੈਰਲ ਆਲਰੇਡੀ ਭੇਜ ਚੁੱਕੇ ਆ ਜਿੱਥੇ ਜਿੱਥੇ ਲੋੜ ਸੀਗੀ ਆਪਣੇ ਗਾਰਮੈਂਟ ਭੇਜ ਚੁੱਕੇ ਆ ਗੁਰਿੰਦਰ ਪੱਟੀ ਹੈਗੇ ਜੀਬੀ ਰਿਐਲਿਟੀ ਵਾਲੇ 25 ਲੱਖ ਰੁਪਏ ਉਹ ਦੇ ਕੇ ਗਏ ਕ੍ਰਿਮਿਕਾ ਵਾਲੇ ਹੈਗੇ ਆ ਇਹ ਵੀ ਲੁਧਿਆਣੇ ਦਾ ਗਰੁੱਪ ਹੈ ਅਨੂਬ ਵੈਕਟਰ ਦੀ ਕੰਪਨੀ 20 ਲੱਖ ਰੁਪਏ ਉਹ ਦੇ ਕੇ ਗਏ ਸਿਦਾਰਥ ਖੰਨਾ ਅਰੀ ਸੁਦਾਨਾ ਸਪਿੰਨਿੰਗ ਮਿਲ ਤੋਂ 20 ਲੱਖ ਰੁਪਏ ਉਹ ਦੇ ਕੇ ਗਏ ਆ ਸੁਮਨ ਮੰਜਾਲ ਹੈ ਇਹ ਫੈਮਿਲੀ ਦਾ ਮੂਵ ਹੋ ਗਏ ਆ ਹੁਣ ਦਿੱਲੀ ਪਰ ਉਹਨਾਂ ਦਾ ਆਪਣਾ ਮੈਨੂੰ ਫੋਨ ਆਇਆ ਕਿ ਮੈਂ ਕੁਝ ਕੰਟ੍ਰਿਬਿਊਟ ਕਰਨਾ ਚਾਹੁੰਦਾ ਰੌਕਮੈਨ ਫਾਊਂਡੇਸ਼ਨ ਹੈ ਉਹਨਾਂ ਦੀ 10 ਲੱਖ ਰੁਪਿਆ ਉਹਨਾਂ ਨੇ ਕੰਟ੍ਰਿਬਿਊਟ ਕੀਤਾ ਉਪਕਾਰ ਸਿੰਘ ਊਜਾ ਸਿੱਕੂ ਦੇ ਪ੍ਰੈਜ਼ੀਡੈਂਟ ਹੈ ਲੁਧਿਆਣੇ ਜਿਹੜੀ ਇਹ ਚੈਂਬਰ ਦੀ ਇੱਕ ਆਰਗੇਨਾਈਜੇਸ਼ਨ ਬਣੀ ਹੋਈ ਹੈ ਇੰਡਸਟਰੀ ਦੀ 5 ਲੱਖ ਰੁਪਿਆ ਉਹ ਦੇ ਕੇ ਗਏ ਆ ਤੇ ਰਾਲਸਨ ਟਾਇਰ ਵਾਲੇ ਸੰਜੀਵ ਪਾਵਾ ਜੀ 2.5 ਲੱਖ ਰੁਪਿਆ ਇਹ ਦੇ ਕੇ ਗਏ ਆ ਮੈਂ ਹੋਰ ਵੀ ਇੰਡਸਟਰੀਅਲਿਸਟ ਭਰਾਵਾਂ ਨਾਲ ਰੈਗੂਲਰਲੀ ਇਨ ਟੱਚ ਆ ਸੀਐਮ ਸਾਹਿਬ ਖੁਦ ਵੀ ਫੋਨ ਕਰਦੇ ਆ ਸਾਰਿਆਂ ਨੂੰ ਇੰਡਸਟਰੀਅਲਿਸਟਾਂ ਨੂੰ ਵੀ ਕਰਦੇ ਆ ਐਨਆਰਆਈਜ਼ ਨੂੰ ਵੀ ਕਰਦੇ ਆ ਮੈਂ ਤੁਹਾਡੇ ਥਰੂ ਇਹਨਾਂ ਨੂੰ ਦੁਬਾਰਾ ਗੁਜ਼ਾਰਿਸ਼ ਕਰਦਾ ਸਾਰੇ ਇੰਡਸਟਰੀਅਲਿਸਟ ਭਰਾਵਾਂ ਨੂੰ ਕਿ ਵੱਧ ਵੱਧ ਚੜ ਕੇ ਆਓ ਔਰ ਇਹ ਜਿਹੜਾ ਸੀਐਮ ਸਾਹਿਬ ਨੇ ਉਪਰਾਲਾ ਚਾਲੂ ਕੀਤਾ ਆਪਾਂ ਪੰਜਾਬ ਨੂੰ ਫੇਰ ਉਹ ਜਿਹਾ ਬਣਾਣਾ ਜੋ ਬਾੜ ਤੋਂ ਪਹਿਲਾਂ ਸੀ ਉਹ ਇਲਾਕਿਆਂ ਨੂੰ ਬਿਲਕੁਲ ਉਹ ਉਹ ਹੋ ਜਿਆ ਬਣਾਣਾ ਬਲਕਿ ਉਸ ਤੋਂ ਵਧੀਆ ਬਣਾਣਾ ਤੇ ਉਹਦੇ ਲਈ ਐਸ ਵੱਲੇ ਪੰਜਾਬ ਸਰਕਾਰ ਨੂੰ ਹਰ ਇੱਕ ਇੱਕ ਪੈਸਾ ਕਾਊਂਟ ਕਰਦਾ ਔਰ ਹਰ ਚੀਜ਼ ਦੀ ਜੋ ਤੁਸੀਂ ਕੰਟ੍ਰਿਬਿਊਟ ਕਰ ਸਕਦੇ ਹੋ ਸਾਨੂੰ ਲੋੜ ਹੈ ਐਜ਼ ਇੰਡਸਟਰੀ ਮਿਨਿਸਟਰ ਐਜ਼ ਐਨ ਆਰ ਆਈ ਮਿਨਿਸਟਰ ਮੇਰਾ ਫਰਜ਼ ਬੰਦਾ ਹੈ ਇਹ ਦੋਨਾਂ ਨੂੰ ਮੈਂ ਟੈਪ ਕਰ ਰਿਹਾ ਇੰਡਸਟਰੀ ਨੂੰ ਵੀ ਔਰ ਐਨ ਆਰ ਆਈ ਨੂੰ ਵੀ ਸੀਐਮ ਸਾਹਿਬ ਵੀ ਕਰ ਰਹੀ ਹੈ ਉਹ ਆਪਣਾ ਉਪਰਾਲਾ ਕਰ ਰਿਹਾ ਮੈਂ ਆਪਣਾ ਉਪਰਾਲਾ ਕਰ ਰਿਹਾ ਔਰ ਸਾਡੀ ਕੋਸ਼ਿਸ਼ ਹੈ ਕਿ ਇਹ ਵੱਧ ਤੋਂ ਵੱਧ ਅਸੀਂ ਕੰਟਰੀਬਿਊਸ਼ਨ ਇਕੱਠੀ ਕਰਕੇ ਪੰਜਾਬ ਸਰਕਾਰ ਨੂੰ ਦਵਾਂਗੇ ਔਰ ਰੰਗਲਾ ਸੁਸਾਇਟੀ ਚ ਪਾਵਾਂਗੇ ਔਰ ਪੰਜਾਬ ਨੂੰ ਰੰਗਲਾ ਦੇਖਾਂਗੇ ਆਉਣ ਵਾਲੇ ਟਾਈਮ ਚ ਹੋਰ ਦੱਸੋ ਜੇ ਕਿਸੇ ਦਾ ਜਿਆਦਾ ਤੋਂ ਜਿਆਦਾ ਇੰਡਸਟਰੀਆਂ ਪਏ ਨੇ ਲੁਧਿਆਣਾ ਕੇ علاوہ ਅਬੀ